ਕੂਤਲਾ ਪੁਲਿਸ ਵੱਲੋਂ ਦੇ ਮੜੇ ਅੰਸਰ ਨੂੰ ਥ੍ਰੀ ਮੈਨੇਜਲਰੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮੈਡਮ ਮਤਲਬ ਉੱਤਾ ਸੜੀ ਐਸਐਸਪੀ ਕੂਤਲਾ ਜਿਹਦੀ ਰਹਿਮ ਹੈ ਦਲ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬੱਸ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਪ੍ਰੀਤ ਨਜੂਤ ਹੈਗਾ ਤੇ ਵਿਕਾਸ ਹੈਗਾ ਇਹ ਤਿੰਨ ਲੜਕੇ ਜਿਹੜੇ ਦੋ ਸੰਵਾਨਪੁਰ ਦੇ ਇੱਕ ਢਿਲਮਾ ਦਾ ਹੈਗੇ। ਇਹਨਾਂ ਦਾ ਕ੍ਰਿਮਿਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਿਜਿਸਟਰ ਹੋਏ ਆ। ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਸੀ ਐਸ.ਆਈ. ਸਟਾਫ ਕੋਲ ਲਾ ਦੇ ਵਿੱਚ। ਔਰ ਇਹਨਾਂ ਦਾ ਅਸੀਂ ਰਿਮਾਨਡ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਹੋਰ ਅਸੀਂ ਕੁਝ ਪੁੱਛ ਇਸ ਕਰ ਰਹੇ ਆ। ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ। ਬਾਕੀ ਵੱਖ-ਵੱਖ ਥਾਵਾਂ ਤੋਂ ਜਿੱਦਾਂ ਜਲੰਧਰ ਜਾ ਐਂਡ ਉਹ ਕਰਤਾਰਪੁਰ ਸਾਈਡ ਤੋਂ ਸ਼ਹਿਰ ਸਿਟੀ ਤੋਂ ਉੱਥੋਂ ਕੀਤੇ ਹੈਗੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਕਿ ਕਿੱਥੋਂ-ਕਿੱਥੋਂ ਚੋਰੀ ਕੀਤੀ ਹੈ ਜੀ ਪੁਰਾਣਾ ਗ੍ਰੀਨਰਨ ਕੋਡ ਵੀ ਆਹ ਇਹਨਾਂ ਦੇ ਖਾਤੇ ਪਹਿਲਾਂ ਵੀ ਪਰਚੇ ਰਜਿਸਟਰ ਹੈ ਇੱਕ ਦੇ ਖਾਤੇ ਚਾਰ ਪਰਚੇ दर्ज ਹੈਗੇ ਇੱਕ ਦੇ ਖਾਤੇ ਇੱਕ ਪਰਚੇ दर्ज ਹੈਗੇ ਇਹ ਜੇਲ੍ਹ ਵਿੱਚੋਂ ਆਏ ਆ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਇੱਕ ਹੋਰ ਗੈਂਗ ਜਿਹੜਾ ਹੈ ਚੋਰੀ ਦੇ ਬਤੂ ਦੇ ਚੋਰੀ ਦੇ ਬੱਚੇ ਰਿਸ਼ਤਿਆਂ ਨੇ ਨੀ ਨੀ ਬੱਚੇ ਚੋਰੀ ਕਰਾਇਆ ਹੈ ਵਿਕਾਸ ਹਮਸੋ ਇਹਨਾਂ ਨਾਲ ਹੋਣ ਰਿਹਾ ਕਿ ਪਹਿਲਾ ਮਹੀਨਾ ਨਾਲ ਹੀ ਕੰਮ ਕਰਦੇ ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਆ ਦੋ ਜਣੇ ਉਸ ਤੋਂ ਬਾਅਦ ਬਾਹਰ ਆਏ ਆ ਉਹ ਇਹਦੇ ਕੰਟੈਕਟ ਚਾਏ ਵਿਕਾਸ ਦੇ ਵਿਕਾਸ ਵੀ ਇਹਨਾਂ ਨਾਲ ਲੈ ਲਿਆ ਨਾਲ ਲੈ ਕੇ ਤਾਂ ਦੁਬਾਰਾ ਇਹਨਾਂ ਨੇ ਆਪਾਂ ਤਿੰਨ ਮੈਂਬਰ ਦੀ ਟੀਮ ਜਿਹੜਾ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅਸਲ ਕਿੱਥੇ ਜਾਣੇ ਮੀਨਿਸ ਪਤਾ ਇਹਦੇ ਵਾਰ ਹੁਣ ਤਫ਼ਤੀਸ਼ ਦਾ ਵਿਸ਼ਾ ਹੈ ਉੱਤੇ ਅਸੀਂ ਵਰਕ ਕਰ ਰਹੇ ਹਾਂ ਤੋਂ ਕੋਸ਼ਿਸ਼ ਕਰਾਂਗੇ ਪਹਿਲਾਂ ਤਾਂ ਅਸੀਂ ਰੈਸਕੀ ਤੇ ਆ ਸਾਰੇ ਵਹੀਕਲ ਜਿਹੜੇ ਹੈਗੇ ਆਖੋਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬਰਾਮਦ ਕਰ ਲਏ ਇਹਨਾਂ ਤੋਂ ਹੁਣ ਨੈਕਸਟ ਜਿਹੜੀ ਹੈ ਤਫ਼ਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ ਕਿੱਥੇ ਵੇਚ ਰਹੇ ਸੀਗੇ ਦਾ ਕਿਹੜੇ ਬੰਦੇ ਜਿਨ੍ਹਾਂ ਨਾਲ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ ਵੀ ਸੋਚਣਾ ਇਹ ਕਿਉਂ 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਇੱਕ ਨੂੰ 8 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤਿਆਰ ਇਹ ਜਿਹੜੂ ਇਸ ਇਸ ਮਾਮਲੇ ਤੇ ਬੇਸ ਲੈ ਚੋਰੀ ਦੇ ਕਿਸਮ ਦਾ ਚਲੋ 3 3 ਥੈਂਕ ਯੂ